ਹੋਰ ਜਿਹਨੂੰ ਮਰਜ਼ੀ ਪੁੱਛਿਓ, ਜੱਟ ਨੂੰ ਤੇ ਮਜ਼੍ਹਬੀ ਨੂੰ ਪੁੱਛਣ ਦੀ ਲੋੜ ਨਹੀਂ। ਤਿਆਰ ਬਰ ਤਿਆਰ, ਜਦੋਂ ਆਖੋਗੇ, ਜਿੱਥੇ ਆਖੋਗੇ ਤਿਆਰ। ਸਤਿਗੁਰੂ ਕਹਿੰਦੇ ਚੱਲ ਫਿਰ ਤੰਬੂ ਦੇ ਅੰਦਰ ਦੇਖੀਏ ਝੱਟ। ਅੰਦਰ ਲੈ ਗਏ, ਉਹੀ ਕੰਮ ਫੇਰ ਕੀਤਾ। ਸੰਗਤਾਂ ਨੇ ਸੋਚਿਆ ਵੀ ਇਹਦਾ ਵੀ ਕੰਮ ਹੋ ਗਿਆ। ਲਓ ਤੀਜੀ ਵਾਰੀ ਫੇਰ ਆ ਗਏ। ਤੀਜੀ ਵਾਰੀ ਆ ਕੇ ਆਵਾਜ਼ ਦਿੱਤੀ ਮਸੰਦ ਧੜੇ ਦੇ ਲੋਕ ਤਾਂ ਭੱਜ ਲਏ ਮਾਤਾ ਗੁਜਰੀ ਜੀ ਵੱਲ ਵੀ ਜਾ ਕੇ ਸ਼ਿਕਾਇਤ ਲਾਈਏ, ਦਸਵੇਂ ਪਾਤਸ਼ਾਹ ਸਿੱਖਾਂ ਨੂੰ ਵੱਢੀ ਜਾਂਦੀ ਹੈ। ਪਰ ਤੀਜੀ ਵਾਰ ਜਦੋਂ ਸਤਿਗੁਰਾਂ ਨੇ ਆ ਕੇ ਮੰਗ ਕੀਤੀ, ਫਿਰ ਹਿੰਮਤ ਰਾਏ ਜੀ ਹਿੰਮਤ ਕਰਦੇ ਹੈ। ਜਿਵੇਂ ਬਾਰੋ ਬਾਰੀ ਪੰਜ ਸਿੱਖ ਆ ਕੇ ਸੀਸ ਦਿੰਦੀ ਆ, ਉਸ ਮੌਕੇ ਦਾ ਫਰਮ ਸਰਦਾਰ ਮੇਵਾ ਸਿੰਘ ਪਾਲੀਆ ਕਲਾਂ, ਇਕਬਾਲ ਸਿੰਘ ਫੇਰੋਕੇ ਤੇ ਕ੍ਰਿਸ਼ਨ ਸਿੰਘ ਨਿਰਮਾਣੇ ਦਾ ਕੋਈ ਜਥਾ ਕਿਉਂ ਬੇਨਤੀ ਕਰਦਾ ਹੈ।
ਹੋ ਸਾਗਰ ਵਿੱਚ ਬੂੰਦ ਜਿਵੇਂ ਹੋ ਜਾ ਰੂਪ ਹਮੇਸ਼ਾ ਤੇਰਾ, ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ। ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ।
ਉਹ ਫਿਰ ਨਿਕਲੇ ਤੰਬੂ ਚੋਂ ਕਲਗੀਧਰ ਸੀ ਤੀਜੀ ਵਾਰੀ, ਰਤਨ ਚੜੇ ਤੇਗ ਵਿੱਚੋਂ ਬੋਲੇ ਆਵੋ ਮੌਤ ਵਪਾਰੀ। ਰਤਨ ਚੜੇ ਤੇਗ ਵਿੱਚੋਂ ਬੋਲੇ ਆਵੋ ਮੌਤ ਵਪਾਰੀ।
ਹੁਣ ਕੀ ਉੱਠਿਆ ਓ ਨਾਚੋ ਕਰਕੇ ਪਰਬਤ ਵਰਗਾ ਜੇਰਾ, ਹੋ ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ। ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ।
ਓ ਦਸਤਾਖੀ ਮਾਫ ਕਰੋ, ਮੈਂ ਸ਼ੁਭ ਕਾਜ ਕਰਨ ਤੋਂ ਸੰਗਿਆ, ਮੈਂ ਹਾਜ਼ਰ ਹੋਇਆ ਨਾ ਪਹਿਲੀ ਵਾਰ ਜਦੋਂ ਸਿਰ ਮੰਗਿਆ। ਮੈਂ ਹਾਜ਼ਰ ਹੋਇਆ ਨਾ ਪਹਿਲੀ ਵਾਰ ਜਦੋਂ ਸਿਰ ਮੰਗਿਆ।
ਹੋ ਸਾਗਰ ਵਿੱਚ ਬੂੰਦ ਜਿਵੇਂ ਹੋ ਜਾ ਰੂਪ ਹਮੇਸ਼ਾ ਤੇਰਾ, ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ। ਹੋ ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ।
ਉਹ ਮਿਲ ਜਾਵੇ ਸਿਰ ਬਦਲੇ ਸਿੱਖੀ ਮੈਂ ਸਮਝਾਂਗਾ ਸਸਤੀ, ਤੂੰ ਮੈਂ ਮੈਂ ਤੂੰ ਹੋਵਾਂ ਦੂਈ ਮਾਰ ਮਟਾ ਦੋ ਹਸਤੀ। ਮੈਂ ਤੂੰ ਤੂੰ ਮੈਂ ਹੋਵਾਂ ਦੂਈ ਮਾਰ ਮਟਾ ਦੋ ਹਸਤੀ।
ਤੇਰੀ ਪਿਆਰੀ ਸਿੱਖੀ ਦਾ ਰੂਹ ਤੇ ਚਮਕੇ ਸੋਨ ਸਵੇਰਾ, ਹੋ ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ। ਹੋ ਭੇਟਾ ਮਨਜ਼ੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ।
ਓ ਨਿਤ ਪੂਰਨ ਗੁਰਿਆਂ ਦੇ ਨਿਤ ਪੂਰਨ ਗੁਰਿਆਂ ਦੇ ਆਉਂਦੇ ਜਾਂਦੇ ਜੰਮਦੇ ਮਰਦੇ, ਮੈਂ ਬਣਾ ਗੁਰਾਂ ਵਾਲਾ, ਬੇੜਾ ਪਾਰ ਭਵ ਜਲੋਂ ਕਰਦੇ। ਮੈਂ ਬਣਾ ਗੁਰਾਂ ਵਾਲਾ, ਬੇੜਾ ਪਾਰ ਭਵ ਜਲੋਂ ਕਰਦੇ।
ਹੋ ਜਾਵਾਂ ਅਮਰ ਸਦਾ, ਮੁੱਕ ਜਾਏ ਆਉਣ ਜਾਣ ਦਾ ਫੇਰਾ, ਹੋ ਭੇਟਾ ਮਨਜੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ। ਹੋ ਭੇਟਾ ਮਨਜੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ।
ਹੋ ਤੂੰ ਦਾਤਾ ਪਿਆਰਾਂ ਦਾ, ਭਰ ਦੇ ਅਮਰ ਪਿਆਰ ਦੀ ਝੋਲੀ। ਮੈਂ ਪੈਨਾ ਤਨ ਆਪਣੇ, ਮੇਰੀ ਰੰਗੋ ਮਜੀਠੀ ਝੋਲੀ। ਮੈਂ ਪੈਨਾ ਤਨ ਆਪਣੇ, ਮੇਰੀ ਰੰਗੋ ਮਜੀਠੀ ਝੋਲੀ।
ਉਹ ਸੱਚ ਆਖਿਆ ਨਰਗਿਸ ਨੇ, ਸਿਰ ਤੋਂ ਪਰੇ ਸਿਦਕ ਦਾ ਡੇਰਾ, ਉਹ ਭੇਟਾ ਮਨਜੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ। ਭੇਟਾ ਮਨਜੂਰ ਕਰੋ, ਦਾਤਾ ਸਿਰ ਹਾਜ਼ਰ ਹੈ ਮੇਰਾ।